ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਅੱਜ ਕੱਲ ਵਿਦਿਆਰਥੀ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਨੇ ਕਿ ਕੈਨੇਡਾ ਦੇ ਵਿੱਚ ਆਖਰੂ ਕਿਹੜੇ ਟਾਪ ਕੋਰਸਸ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਫਿਊਚਰ ਬਣੇਗਾ ਔਰ ਜਸਮੀਤ ਪਾਟਿਆ ਜੀ ਤੋਂ ਜ਼ਿਆਦਾ ਚੰਗੀ ਤਰ੍ਹਾਂ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਕੋਈ ਸਮਝਾ ਸਕੇਗਾ ਜਸਮੀਤ ਜੀ ਅਪ੍ਰੋਕਸੀਮੇਟਲੀ 100 ਕਾਲਜ ਤੇ ਯੂਨੀਵਰਸਿਟੀਆਂ ਨਾਲ ਡਾਇਰੈਕਟ ਰਿਪਰਿਜ਼ੈਂਟ ਕਰਦੇ ਨੇ ਕੈਨੇਡਾ ਦੇ ਸੋ ਅੱਜ ਸਾਡੇ ਨਾਲ ਨੇ ਜਸਮੀਤ ਜੀ ਬਹੁਤ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਜਸਮੀ ਜੀ ਹੁਣ ਟਾਪ ਕੋਰਸਸ ਤੁਹਾਡੀ ਨਜ਼ਰ ਚ ਕਿਹੜੇ ਨੇ ਵਿਦਿਆਰਥੀ ਜਿਨ੍ਹਾਂ ਦੇ ਵਿੱਚ ਪੜਨ ਜਾਣ ਔਰ ਕਿਉਂਕਿ ਹੁਣ ਇੱਕ ਤਾਂ 966 ਦੀ ਲਿਸਟ ਆ ਗਈ ਉਹਦੇ ਚ ਬਹੁਤ ਵੱਡੀ ਕਨਫਿਊਜ਼ਨ ਹੋ ਗਈ ਵਿਦਿਆਰਥੀਆਂ ਨੂੰ ਬੀਏ ਵਾਲੇ ਬੀਕਾਮ ਵਾਲੇ ਸਾਡੇ ਵਿਦਿਆਰਥੀ ਵੀ ਕਨਫਿਊਜ਼ ਨੇ ਕਿ ਅਸੀਂ ਮੈਨੇਜਮੈਂਟ ਦੇ ਕੋਰਸ ਕਰੀਏ ਕਿਹੜੇ ਕਰੀਏ ਤੁਹਾਡੀ ਨਜ਼ਰ ਚ ਸਾਡੇ ਜੈਨੂਨ ਵਿਦਿਆਰਥੀ ਅਲੱਗ-ਅਲੱਗ ਸਟਰੀਮਸ ਦੇ ਕਿਹੜੇ ਉਹ ਕੋਰਸ ਨੇ ਜਿਹੜੇ ਤੁਹਾਡੀ ਨਜ਼ਰ ਚ ਲੱਗਦਾ ਕਿ ਵਿਦਿਆਰਥੀ ਇਹ ਕਰ ਲੈਣ ਤੇ ਉਹ ਲੰਮਾ ਸਮਾਂ ਉਹਨਾਂ ਦਾ ਕੈਰੀਅਰ ਹੈ ਜਿਹੜਾ ਉਹ ਬ੍ਰਾਈਟ ਰਹੇਗਾ ਸੀ देखो ਪਹਿਲੀ ਚੀਜ਼ ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ 311 ਪਬਲਿਕ ਕਾਲਜ ਔਰ ਯੂਨੀਵਰਸਿਟੀਆਂ ਕੈਨੇਡਾ ਦੇ ਅੰਦਰ 311 ਔਰ so, 4 ਲੱਖ 37000 ਵੀਜ਼ਾ ਕੈਨੇਡਾ ਨੇ ਕਿਹਾ ਕਿ ਅਗਲੇ ਸਾਲ ਦਵੇਗਾ ਸੋ ਸਟੂਡੈਂਟ 4 ਲੱਖ 37000 ਵੀਜ਼ਾ 글로ਬਲੀ ਕਮਿਟ ਕੀਤਾ ਕਿ ਉਹ ਦਵੇਗਾ ਉਹਦੇ ਵਿੱਚੋਂ ਸਮਝਣ ਦੀ ਗੱਲ ਹੈ ਕਿ 5% ਸੀਟਾਂ ਸਿਰਫ ਪ੍ਰਾਈਵੇਟ ਕਾਲਜ ਨੂੰ ਔਰ 95% ਸੀਟਾਂ ਹੈਗੀਆਂ ਉਹ ਸਾਰੀਆਂ ਹੈਗੀਆਂ ਗਵਰਨਮੈਂਟ ਕਾਲਜਸ ਐਂਡ ਯੂਨੀਵਰਸਿਟੀ 5% ਸੀਟਾਂ ਹੈਗੀਆਂ ਗਵਰਨਮੈਂਟ ਕਾਲਜਸ ਐਂਡ ਯੂਨੀਵਰਸਿਟੀਆਂ ਸੋ ਸਟੂਡੈਂਟਸ ਪਹਿਲੀ ਚੀਜ਼ ਸਾਨੂੰ ਧਿਆਨ ਰੱਖਣਾ ਹੈ ਕਿ ਅਸੀਂ ਇੱਕ ਗਵਰਨਮੈਂਟ ਕਾਲਜ ਜਾਂ ਯੂਨੀਵਰਸਿਟੀ ਚ ਅਪਲਾਈ ਕਰੀਏ ਸਭ ਤੋਂ ਵੱਡਾ ਸੀ ਇੱਕ ਤਿੰਨ ਸੀ ਹੈ ਕਾਲਜ ਯੂਨੀਵਰਸਿਟੀ ਗਵਰਨਮੈਂਟ ਹੋਣੀ ਚਾਹੀਦੀ ਹੈ ਦੂਜੀ ਚੀਜ਼ ਆਪਣਾ ਕੋਰਸ ਕੋਰਸ ਵੀਜ਼ਾ ਲੈਂਡਲੀ ਕੋਰਸ ਦੀ ਇੰਪੋਰਟੈਂਸ ਹਮੇਸ਼ਾ ਹੀ ਰਹੀ ਹੈ ਇਹਨਾਂ ਵਿਚਕਾਰ 1.5 ਸਾਲ ਇਦਾਂ ਦਾ ਹੋ ਗਿਆ ਕਿ ਅੱਖਾਂ ਬੰਦ ਕਰਕੇ ਸਾਡੇ ਬੱਚਿਆਂ ਨੂੰ ਵੀਜ਼ਾ ਦਿੱਤਾ ਗਿਆ ਐਮਬੈਸੀ ਵੱਲੋਂ ਜਿਦੇ ਵਿੱਚ ਉਹਨਾਂ ਨੇ ਧਿਆਨ ਨਹੀਂ ਦਿੱਤਾ ਉਹਨੂੰ politically driven ਸੀ ਜਾਂ ਕਿਸ ਚੀਜ਼ ਨੂੰ driven ਸੀ ਇਹ ਕਿਸੇ ਨੂੰ ਅੰਦਾਜ਼ਾ ਨਹੀਂ ਹੈਗਾ ਬਟ ਉਹ ਜਿਹੜਾ 1.5 ਸਾਲ ਲੰਘਿਆ ਉਹਦੇ ਨਾਲ ਇੱਕ ਬਹੁਤ ਵੱਡਾ ਝਟਕਾ ਸਹਿਣਾ ਪਿਆ ਕੈਨੇਡਾ ਨੂੰ ਜਿਹੜਾ ਰਿਜ਼ਲਟ ਅਸੀਂ ਅੱਜ ਦੇਖ ਰਹੇ ਹਾਂ ਤੀਸਰੀ ਚੀਜ਼ ਕੰਸਲਟੈਂਟ ਇੱਕ ਬਹੁਤ ਵੱਡਾ ਰੋਲ ਪਲੇ ਕਰੇਗਾ ਕਾਲਜ ਕੋਰਸ ਕੰਸਲਟੈਂਟ ਇੱਕ ਬਹੁਤ ਵੱਡਾ ਰੋਲ ਪਲੇ ਕਰੇਗਾ ਤੁਹਾਡੇ ਭਵਿੱਖ 'ਚ ਇਹ ਗੱਲ ਮੈਂ ਦਿਲ ਤੇ ਹੱਥ ਰੱਖ ਕੇ ਕਹਿ ਸਕਦਾ ਆਪਣੇ ਦਫ਼ਤਰ 'ਚ ਬੈਠੇ ਹਾਂ ਤੇ ਤੁਸੀਂ ਜਦ ਮਰਜ਼ੀ ਆ ਕੇ ਸਾਡੇ ਦਫ਼ਤਰ ਵਿਜ਼ਿਟ ਕਰੋ ਕਿਸੇ ਵੀ ਬੱਚੇ ਨੂੰ ਗਲਤ ਗਾਈਡ ਲੈਂਡਮਾਰਕ ਇਮੀਗ੍ਰੇਸ਼ਨ ਵੱਲੋਂ ਨਾ ਕੀਤਾ ਗਿਆ ਨਾ ਅਸੀਂ ਕਰਾਂਗੇ ਜਿਹੜੇ ਬੱਚੇ ਸਾਡੇ ਥਰੂ ਗਏ ਉਹ ਸਾਰੇ ਸਰਕਾਰੀ ਕਾਲਜਾਂ 'ਚ ਗਏ ਔਰ 90 ਤੋਂ 95% ਬੱਚਾ ਅੱਜ ਦੀ ਡੇਟ 'ਚ ਵੀ ਉਹਨਾਂ ਸਰਕਾਰੀ ਕਾਲਜਾਂ 'ਚ ਪੜਦਾ ਪਿਆ ਹੈ ਜਿਹੜੇ ਬੱਚਿਆਂ ਨੇ 5 ਤੋਂ 10% ਆਪਣੇ ਕਾਲਜ ਛੱਡੇ ਉਹ ਆਪਣੀ ਮਰਜ਼ੀ ਨਾਲ ਛੱਡੇ ਉਹ ਅੱਜ ਦੀ ਡੇਟ 'ਚ ਪਛਤਾ ਰਹੇ ਨੇ ਹੂੰ ਜਿਨ੍ਹਾਂ ਨੇ ਕਾਲਜ ਛੱਡੇ ਉਹ ਪਛਤਾ ਰਹੇ ਜੀ ਕਿਉਂਕਿ ਜਦੋਂ ਉਹਨਾਂ ਨੇ ਕਾਲਜ ਛੱਡੇ ਪ੍ਰਾਈਵੇਟ ਕਾਲਜਾਂ 'ਚ ਐਡਮਿਸ਼ਨ ਲਈਆਂ ਉਹਨਾਂ ਨੂੰ ਪੋਸਟ ਸਟਡੀ ਵਰਕ ਵੀਜ਼ਾ ਦਾ ਨਹੀਂ ਬਤਾਇਆ ਹਰ ਕਿਸੇ ਨੇ ਇਹ ਸੋਚ ਕੇ ਲਿਆ ਐਲ ਐਮ ਆਈਏ ਲੈ ਲਾਂਗੇ ਪੀ ਆਰ ਕਰਾਵਾਂਗੇ ਕੰਸਲਟੈਂਟ ਨੂੰ ਪੈਸੇ ਦੇ ਦਾਂਗੇ ਐਲ ਐਮ ਆਈਏ ਬੰਦ ਪੀ ਆਰ ਔਖੀ ਪੋਸਟ ਸਟਡੀ ਵਰਕ ਵੀਜ਼ਾ ਬੰਦ ਸੋ ਪਛਤਾ ਰਹੇ ਨੇ ਸੋ ਸਟੂਡੈਂਟਸ ਜਿਹਦੇ ਬੱਚੇ ਸਾਡੇ ਥਰੂ ਗਏ ਅੱਜ ਦੀ ਡੇਟ ਤੋਂ ਸਾਰੇ ਪੜ ਰਹੇ ਨੇ ਸੈਟਲਡ ਨੇ ਪੀ ਆਰ ਵੀ ਲੈ ਚੁੱਕੇ ਨੇ ਬਹੁਤ ਸਾਰੇ ਬੱਚੇ ਔਰ ਜਿਹੜੇ ਬੱਚੇ ਪੜਨਗੇ ਚੰਗਾ ਉਹਨਾਂ ਦੀ ਵੀ ਪੀ ਆਰ ਹੋ ਜਾਏਗੀ ਸੋ 437000 ਵੀਜ਼ਾ ਦੇਣਾ ਕੈਨੇਡਾ ਨੇ ਔਰ ਜਿਵੇਂ ਪੀਆਰ ਨੂੰ ਕਹੀਏ ਤਾਂ ਇਮੀਗ੍ਰੇਸ਼ਨ ਤੇ ਕੈਨੇਡਾ ਸਲੋ ਜ਼ਰੂਰ ਹੋ ਰਿਹਾ ਕਹਿ ਰਿਹਾ ਕਿ 20% ਨੰਬਰ ਘਟਾਏ ਜਾਣਗੇ ਜਿਵੇਂ 5 ਲੱਖ ਉਹਨਾਂ ਨੇ ਕਿਹਾ ਸੀ 2025 ਤੱਕ ਦੇਵਾਂਗੇ ਮੈਨੂੰ ਲੱਗਦਾ ਉਹ 2025 ਤੱਕ 5 ਲੱਖ ਤਾਂ ਦੇਣਗੇ ਉਸ ਤੋਂ ਬਾਅਦ ਉਹਨਾਂ ਨੇ 4 ਲੱਖ ਤੇ ਲੈਣਾ 4 ਲੱਖ ਇਮੀਗ੍ਰੈਂਟਸ ਸੋ 4 ਲੱਖ 37000 ਸਟੂਡੈਂਟ ਤੇ 4 ਲੱਖ ਪੀਆਰ ਪੀਆਰ ਕੌਣ ਜਿਹੜੇ ਪੜ੍ਹਾਈ ਕਰਨਗੇ ਹੁਣ ਆ ਜਾਂਦੀ ਹੈ ਕੋਰਸਸ ਦੀ ਗੱਲ ਸੋ ਟ੍ਰੇਡਸ ਐਂਡ ਟੈਕਨੋਲੋਜੀ ਨਾਨ ਮੈਡੀਕਲ ਵਾਲੇ ਬੱਚੇ

ਕੰਸਟਰਕਸ਼ਨ ਬਹੁਤ ਵੱਡਾ ਰੋਲ ਪਲੇ ਕਰੇਗਾ ਸਿਵਲ ਇੰਜੀਨੀਅਰਿੰਗ ਕੰਪਿਊਟਰ ਦੇ ਉੱਤੇ ਮੈਂ ਕਹਾਂਗਾ ਸਿਵਲ ਇੰਜੀਨੀਅਰਿੰਗ ਆਈਟੀ ਬਹੁਤ ਬੰਦਾ ਕਰਦਾ ਸਿਵਲ ਇੰਜੀਨੀਅਰ ਬਹੁਤ ਹਾਈ ਡਿਮਾਂਡ ਤੇ ਰਹੇਗਾ ਕੈਨੇਡਾ ਚ ਔਨ ਵਾਲੇ ਸਮੇਂ ਚ ਉਸ ਤੋਂ ਬਾਅਦ ਕਾਰਪੈਂਟਰੀ ਐਂਡ ਰੈਨੋਵੇਸ਼ਨ ਟ੍ਰੇਡਸ ਦਾ ਕੋਰਸ ਹੈ ਕਿਉਂਕਿ ਜ਼ਿਆਦਾਤਰ ਜਿਹੜੇ ਘਰਾਂ ਕੈਨੇਡਾ ਦੇ ਉਹ ਲੱਕੜੀ ਜਦੋਂ ਜਦੋਂ ਕੰਸਟਰਕਸ਼ਨ ਕੰਮ ਹੋਣਾ ਹੈ ਤੇ ਲੱਕੜ ਦਾ ਕੰਮ ਕਰਨਾ ਹੈ کارਪੈਂਟਰੀ ਐਂਡ ਰੈਨੋਵੇਸ਼ਨ ਬਹੁਤ ਜ਼ਿਆਦਾ ਉੱਤੇ ਰਹੇਗਾ ਫਿਰ ਇਲੈਕਟ੍ਰੀਸ਼ੀਅਨ ਤੁਸੀਂ ਸਮਝੋ ਇਹ ਸਾਰੇ ਕੰਮ ਜਿਹੜੇ ਹੈਗੇ ਆ ਉਹ ਤੁਹਾਡੇ ਕੰਸਟਰਕਸ਼ਨ ਨਾਲ ਰਿਲੇਟਡ ਹੈ ਇਲੈਕਟ੍ਰੀਸ਼ੀਅਨ ਇਲੈਕਟ੍ਰੀਕਲ ਇੰਜੀਨੀਅਰ ਦੇ ਕੋਰਸਸ ਬਹੁਤ ਜ਼ਿਆਦਾ ਡਿਮਾਂਡ ਤੇ ਰਹਿਣਗੇ ਇਸ ਤੋਂ ਬਾਅਦ ਆ ਜਾਂਦੇ ਆ ਪਲੰਬਿੰਗ ਵੈਂਟੀਲੇਸ਼ਨ 에ਅਰ ਕੰਡੀਸ਼ਨਿੰਗ ਐਂਡ ਵੈਂਟੀਲੇਸ਼ਨ ਸੋ ਪਲੰਬਿੰਗ ਵੀ ਬਹੁਤ ਜ਼ਿਆਦਾ ਡਿਮਾਂਡ ਤੇ ਰਹੇਗਾ ਐਂਡ 에어 ਕੰਡੀਸ਼ਨਿੰਗ ਐਂਡ ਵੈਂਟੀਲੇਸ਼ਨ ਬਿਕਾਜ਼ 에어 ਕੰਡੀਸ਼ਨਿੰਗ ਐਂਡ ਵੈਂਟੀਲੇਸ਼ਨ इजीली ਕਿਉਂਕਿ ਕੈਨੇਡਾ ਚ ਠੰਡ ਹੋਣ ਕਾਰਨ ਹੀਟਰ ਤੋਂ ਬਿਨਾ ਨਹੀਂ ਰਹਿ ਜਾ ਸਕਦਾ ਕੁਝ ਮਹੀਨੇ ਸੋ ਹੀਟਿੰਗ ਐਂਡ 에어 ਕੰਡੀਸ਼ਨਿੰਗ ਇਜ਼ ਵੈਰੀ ਵੈਰੀ ਟਾਪ ਕੋਰਸ ਇਨ ਡਿਮਾਂਡ ਸੋ ਸਟੂਡੈਂਟਸ ਇਹ ਕੋਰਸ ਜੇ ਤੁਸੀਂ ਕਰ ਲੈਂਦੇ ਹੋ ਜੌਬ ਹੀ ਨਹੀਂ ਪੈਸੇ ਵਧਿਆ 5 ਲੱਖ ਰੁਪਈਆ ਮਹੀਨਾ ਘੱਟੋ ਘੱਟ ਸਰ ਹਾਂ ਘੱਟੋ ਘੱਟ ਕਹਿ ਰਹੇ ਹਾਂ 10 ਲੱਖ ਵੀ ਕਮਾ ਸਕਦੇ ਹੋ 5 ਲੱਖ ਰੁਪਏ ਮਹੀਨਾ ਪਲੱਸ ਪੀਆ ਪਲੱਸ ਸਿਕਿਉਰਡ ਲਾਈਫ ਕਿੰਨੇ ਬੱਚੇ ਆ ਜਿਹੜੇ ਇੱਥੇ ਟ੍ਰੇਡਸ ਐਂਡ ਟੈਕਨੋਲੋਜੀ ਕਰਕੇ ਇੰਨੇ ਪੈਸੇ ਕਮਾ ਸਕਦੇ ਸਟੂਡੈਂਟਸ ਆਪਣੇ ਭਵਿੱਖ ਵੱਲ ਦੇਖੋ ਸਿਰਫ ਕੈਨੇਡਾ ਹੀ ਨਹੀਂ ਇਹ ਸਾਰੇ ਕੋਰਸਸ ਪੂਰੀ ਦੁਨੀਆ ਚ ਡਿਮਾਂਡ ਤੇ ਹਨ ਪੂਰੀ ਦੁਨੀਆ ਚ ਆਈਟੀ ਹਰ ਦੂਜਾ ਬੱਚਾ ਆਈਟੀ ਕਰਨਾ ਚਾਹੁੰਦਾ ਹੈ ਹਰ ਦੂਜਾ ਬੱਚਾ ਬਿਜ਼ਨਸ ਕਰਨਾ ਚਾਹੁੰਦਾ ਹੈ ਥੋੜੇ ਸਮੇਂ ਲਈ ਇਹ ਕੋਰਸਸ ਤੇ ਸਾਨੂੰ ਥੋੜਾ ਜਿਆਦਾ ਆਪਣਾ ਧਿਆਨ ਹਟਾਣਾ ਪਏਗਾ ਮੈਥਸ ਕਰਨਾ ਚਾਹੁੰਦੇ ਹੋ 온ਟਾਰੀਓ ਸਕੂਲ ਐਜੂਕੇਸ਼ਨ ਬੋਰਡ ਆਨਲਾਈਨ ਵਰਚੁਅਲ 온ਟਾਰੀਓ ਸਕੂਲ ਤੇ ਜਾ ਕੇ 500 ਡਾਲਰ ਦੇ ਕੇ ਮੈਥਸ ਈਜ਼ੀ ਮੈਥਸ ਦਾ ਪੇਪਰ ਕਲੀਅਰ ਕਰ ਸਕਦੇ ਹੋ 4 ਹਫਤੇ ਪੜ੍ਹ ਕੇ ਔਰ ਕੋਈ ਵੀ ਟ੍ਰੇਡਸ ਦਾ ਕੋਰਸ ਕਰ ਸਕਦੇ ਹੋ ਇਸ ਤੋਂ ਬਾਅਦ ਹੈਲਥ ਹੈਲਥ ਚ ਅਸੀਂ ਸੋਚਦੇ ਹਾਂ ਕਿ ਸਿਰਫ ਪ੍ਰੈਕਟੀਕਲ ਨਰਸਿੰਗ ਹੈ ਹੋਰ ਤਾਂ ਕੋਈ ਕੋਰਸ ਹੀ ਨਹੀਂ ਹੈ ਹੈਲਥ ਚ ਅਸੀਂ ਸੋਚਦੇ ਹਾਂ ਸਿਰਫ ਪ੍ਰੈਕਟੀਕਲ ਨਰਸਿੰਗ ਹੈ ਹੋਰ ਕੋਈ ਕੋਰਸ ਨਹੀਂ ਹੈ ਦੇਖੋ ਪ੍ਰੈਕਟੀਕਲ ਨਰਸਿੰਗ ਚ ਐਡਮਿਸ਼ਨ ਮਿਲਨੀ ਬਹੁਤ ਹੀ ਔਖੀ ਹੈ ਕਾਫੀ ਸਾਰੀਆਂ ਸੀਟਾਂ ਹੈਗੀਆਂ ਬਟ ਬਹੁਤ ਔਖੀ ਹੈ ਅੱਜ ਦੀ ਡੇਟ 'ਚ ਤੁਸੀਂ ਸਪਟੰਬਰ 25 'ਚ ਐਡਮਿਸ਼ਨ ਲੈ ਸਕਦੇ ਹੋ ਬਟ ਆਪਣੇ ਕਿੰਨੇ ਬੱਚੇ ਆ ਜਿਹੜੇ ਅੱਜ ਦੀ ਡੇਟ 'ਚ ਜਿਹੜੇ ਮੈਥਸ ਤੇ ਬਾਇਓਲੋਜੀ ਕਰਕੇ ਬੈਠੇ ਆ ਸੱਤ ਬੈਂਡ ਵਾਲੇ ਆ 80% ਨੰਬਰ ਜ਼ਿਆਦਾ ਹੈਗੇ ਆ ਕਿੰਨੇ ਕ ਬੱਚੇ ਹੈਗੇ ਇਸ ਤੋਂ ਇਲਾਵਾ ਕੋਰਸ ਇਸ ਹੈਲਥ ਚ ਓਕੂਪੇਸ਼ਨਲ ਥੈਰਾਪਿਸਟ ਐਂਡ ਫਿਜ਼ੀਓਥੈਰਾਪਿਸਟ ਅਸਿਸਟੈਂਟ ਓਟੀ ਐ ਪੀਟੀ ਐ ਕਿਹਾ ਜਾਂਦਾ ਹੈ एनवायरमेंटल टेक्नीशियन एनवायरमेंटल बहुत ज्यादा इंपॉर्टेंट है आज ਤੁਸੀਂ ਦੇਖੋ ਇੰਡੀਆ ਦਾ AQI 500 ਚੱਲ ਰਿਹਾ ਕਿਉਂਕਿ ਐਗਰੀਕਲਚਰ ਲੈਂਡ ਤੇ ਜਿਹੜੀ ਪ੍ਰਾਲੀ ਆਪਾਂ ਸਾੜੀ ਆ ਹੋਰ ਵੀ ਮਲਟੀਪਲ ਰੀਜਨ ਆਗੇ ਟਰਾਂਸਪੋਰਟ ਦੇ ਰੀਜਨ ਆਗੇ ਬਹੁਤ ਸਾਰਾ ਪੋਲੂਸ਼ਨ 에어 ਕੰਡੀਸ਼ਨਿੰਗ ਕਰਕੇ ਕੀ ਕਹਿੰਦੇ ਆ ਪੋਪੂਲੇਸ਼ਨ ਕਰਕੇ ਆਪਣਾ AQI ਐਵਰੇਜ 300 ਤੋਂ 500 ਚੱਲ ਰਿਹਾ ਜਿਹੜਾ ਕੈਨੇਡਾ ਦਾ AQI ਆ ਉਹ 100 ਤੋਂ 2 ਹੈ ਇੱਕ ਇਹੰਦੋ ਅਜੇ ਉੱਥੇ ਵੀ ਉਹ ਲੋ ਹੈਲਥ ਰਿਸਕ ਲਿਖਦੇ ਆ ਉਹਨੂੰ ਉੱਥੇ ਉੱਥੇ ਤਾਂ ਮੈਂ ਦੇਖਿਆ ਦੀਵਾਲੀ ਦੇ ਪਟਾਕੇ ਵੀ ਇੱਕੋ ਗਰਾਊਂਡ 'ਚ ਚਲਵਾਉਂਦੇ ਆ ਸਾਰੇ ਸੋ ਸਟੂਡੈਂਟਸ ਇਨਵਾਇਰਨਮੈਂਟਲ ਟੈਕਨੀਸ਼ੀਅਨ ਬਹੁਤ ਜ਼ਿਆਦਾ ਫਿਊਚਰ ਚ ਕੀ ਕਹਿੰਦੇ ਆ ਬਹੁਤ ਜ਼ਿਆਦਾ ਡਿਮਾਂਡ ਤੇ ਰਹੇਗਾ ਓਕੂਪੇਸ਼ਨਲ ਥੈਰਾਪਿਸਟ ਐਂਡ ਅਸਿਸਟੈਂਟ ਕਿਨਜੀਓਲੋਜੀ ਕਿਨਜੀਓਲੋਜੀ ਇਨ ਦਾ ਸਪੋਰਟ ਥੈਰਾਪਿਸਟ ਸਪੋਰਟ ਥੈਰਾਪਿਸਟ ਦੀ ਕੀ ਕਹਿੰਦੇ ਆ ਫਿਜ਼ੀਓਥੈਰਾਪਿਸਟ ਕਿਨਜੀਓਲੋਜਿਸਟ ਸੋ ਇਹ ਇਦਾਂ ਦੇ ਕੋਰਸਿਸ ਪ੍ਰੈਕਟੀਕਲ ਨਰਸਿੰਗ ਤੋਂ ਹਟ ਕੇ ਵੀ बायोलॉजी रिलेटेड बहुत ज़्यादा कोर्सेज है, है। एग्रीकल्चर के रिलेटेड कोई भी कोर्स कर लो लैंडस्केप टेक्नीशियन हॉर्टीकल्चर टेक्नीशियन बी कीपिंग कोई भी कोर्स कर लो बहुत ज़्यादा डिमांड रहने के ये सारे कोर्सेज फिर टाइम साइंस टेक्नोलॉजी इंजीनियरिंग मैथमेटिक्स इन कोई भी कोर्स करोगे क्योंकि कोर्स लिस्ट बड़ी लंबी है जी सारे वर्क परमिट मिलेगा और सारे ही जॉब ਮਿਲਣ ਦੇ ਬਹੁਤ ਜ਼ਿਆਦਾ ਆਧਾਰ ਰਹਿਣਗੇ ਬਿਲਕੁਲ ਸੋ ਬੜੀ ਮਹੱਤਵਪੂਰਨ ਜਾਣਕਾਰੀ ਹੈ ਆਮ ਤੌਰ ਤੇ ਮੈਂ ਬੱਚਿਆਂ ਨੂੰ ਕਦੀ ਨਹੀਂ ਕਹਿੰਦਾ ਕਿ ਤੁਸੀਂ ਇਹ ਵੀਡੀਓ ਸ਼ੇਅਰ ਕਰੋ ਪਰ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਹੋਰ ਵੀ ਤੁਹਾਡੇ ਦੋਸਤਾਂ ਨੂੰ ਇਸ ਵੀਡੀਓ ਦੀ ਇੰਪੋਰਟੈਂਸ ਦਾ ਪਤਾ ਲੱਗੇ ਕੋਈ ਕਨਫਿਊਜ਼ਨ ਹੈ ਕਲੈਰਿਟੀ ਚਾਹੀਦੀ ਹੈ 90413 90412 ਤੁਰੰਤ ਜਸਮੀਤ ਜੀ ਦੇ ਨਾਲ ਗੱਲ ਕਰੋ ਔਰ ਜਲਦੀ ਇਹ ਵੀਡੀਓ ਅਸੀਂ ਹਿੰਦੀ ਲੈਂਗੁਏਜ ਦੇ ਵਿੱਚ ਵੀ ਕਰਾਂਗੇ ਔਰ ਫਿਰ ਫਰਦਰ ਇੰਗਲਿਸ਼ ਲੈਂਗੁਏਜ ਦੇ ਵਿੱਚ ਵੀ ਕਰਾਂਗੇ ਤਾਂ ਕਿ ਇਹ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟਸ ਤੱਕ ਪਹੁੰਚੇ ਥੈਂਕ ਯੂ ਸੋ ਮਚ ਜਸਮੀਤ ਜੀ ਓਕੇ